ਬਾਈ, 1.75 ਕੁਇੰਟਲ ਦਾ ਇਹਦੇ ਲੱਗਿਆ ਤੇ 3630 ਤੇ ਲੱਗਿਆਗਾ 2.5 ਕੁਇੰਟਲ ਦਾ।
ਅੱਛਾ, ਇਹ ਕੰਮ ਤਾਂ ਤੇਰਾ ਮੈਂ ਕਹਿੰਦਾ ਜੱਦੀ ਪੁਸ਼ਤੀ ਆ। ਇਹ ਕੰਮ ਦਾ ਤਾਂ ਸਿਰਾ ਲਾਉਣਾ ਮੈਂ ਬਹੁਤ ਟਰੈਕਟਰਾਂ ਤੇ।
ਹਾਂ, ਇਹ ਨਹੀਂ ਪੈਸੇ ਲਾਉਂਦੇ।
ਹਾਂ ਹਾਂਜੀ ਦੋਸਤੋ, ਪਿੰਡ ਮਲਤਾਨੀਆਂ ਜ਼ਿਲ੍ਹਾ ਬਠਿੰਡਾ ਦੇ ਵਿੱਚ ਖੜਿਆ, ਕਹਿੰਦਾ ਬਾਈ ਜਸਕਰਨ ਕੈਨੇਡਾ ਵਾਲੇ ਦੇ ਘਰੇ ਹਨਾ। ਸੋ ਗੱਲ ਕਪਤਾਨ ਦੀ ਕਰੀਏ ਭਾਰੇ ਵਾਲੇ ਦੀ ਹਨਾ, ਕੋਟ ਭਾਰੇ ਵਾਲੇ ਦੀ, ਤੇ ਅਗਲਾ ਇੱਕ ਟਰੈਕਟਰ ਤਿਆਰ ਕਰਾਉਂਦਾ, ਦੋ ਕਰਾਉਂਦਾ, ਪਰ ਇਹਨਾਂ ਨੇ ਘੱਟੋ ਘੱਟ 5-7 ਟਰੈਕਟਰ ਇਕੱਲੇ ਕਪਤਾਨ ਤੋਂ ਤਿਆਰ ਕਰਾਏ ਨੇ ਸਾਡੇ ਭਰਾ ਤੋਂ। ਤੇ ਸਾਰਿਆਂ ਦੀ ਆਹ ਗੱਲ ਕਰੀਏ, ਛਾਤਰੀਆਂ ਛੱਪੇ ਲਾ ਲਓ ਹਨਾ, ਆਹ ਡੈਕ ਵੱਡੇ ਵੱਡੇ ਜਿਹੜੇ ਆਪਾਂ ਕਹੀਏ ਕਣਕ ਦੀਆਂ ਢੋਲੀਆਂ ਜਿੱਡੇ ਜਿੱਡੇ ਲਵਾਏ ਹੋਏ ਨੇ। ਤੇ ਬਾਕੀ ਆਪਾਂ ਵੀਰਾਂ ਨਾਲ ਗੱਲਬਾਤ ਕਰਦੇ ਆਂ ਤੇ ਨਾਲੇ ਕਪਤਾਨ ਨਾਲ ਗੱਲ ਕਰਦੇ ਆਂ ਹਨਾ। ਤੇ ਕਪਤਾਨ ਇੱਧਰ ਆ ਜਾ ਬਈ ਮਾੜਾ ਜਿਹਾ, ਪਹਿਲਾਂ ਆਪਾਂ ਬਾਈਆਂ ਨਾਲ ਵੀ ਗੱਲਬਾਤ ਕਰਦੇ ਆਂ।
ਹਾਂਜੀ ਹਾਂਜੀ
ਹੋਰ ਬਾਈ ਠੀਕ ਹੋ ਤੁਸੀਂ? ਪਹਿਲਾਂ ਇੱਧਰ ਸਾਰੀ ਸੰਗਤ ਖੜੀ ਆ। ਪਹਿਲੀ ਗੱਲ ਤਾਂ ਇਹਨਾਂ ਨੇ ਵਿਆਹ ਜਿੱਡਾ ਮਾਹੌਲ ਉਹੀ ਬਣਾ ਲਿਆ ਵੀ ਜਦੋਂ ਅਸੀਂ ਆਉਣਾ ਹਨਾ। ਤੇ ਹੋਰ ਬਾਈ ਕਪਤਾਨ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਪਹਿਲਾਂ ਸਾਰਿਆਂ ਨੂੰ। ਹਾਂਜੀ, ਹਾਂ ਹਾਂ ਬਾਈ, ਖੁਸ਼ੀ ਹੁੰਦੀ ਆ।
ਤੇ ਖੁਸ਼ੀ ਹੁੰਦੀ ਹੈ ਹਨਾ।
ਕੰਮ ਤਾਂ ਦੇਖੋ ਸਾਰੇ ਹੀ ਕਰਦੇ ਆ ਹਨਾ, ਤੇ ਜਿਹੜਾ ਮੋਹ ਪ੍ਰੇਮ ਹਨਾ ਜਿਵੇਂ ਬਾਈਆਂ ਨੇ ਦਿੱਤਾ ਆਪਾਂ ਨੂੰ ਹਨਾ ਜਾਂ ਦਿੰਦੇ ਨੇ, ਆਪਾਂ ਇਕੱਲਾ ਕੰਮ ਪੈਸੇ ਵਾਸਤੇ ਨਹੀਂ ਕਰਦੇ ਬਈ, ਆਪਾਂ ਰਿਲੇਸ਼ਨ ਬਣਾਉਣ ਵਾਸਤੇ ਕੰਮ ਕਰਦੇ ਆ।
ਹਾਂ ਬਾਈ। ਹੂੰ
ਤੇ ਬਾਈਆਂ ਨਾਲ ਵੀ ਤੁਸੀਂ ਐ ਮੰਨੋ ਜੇ ਪਹਿਲਾਂ ਕੀਤਾ ਸੀ ਕੰਮ, ਤੇ ਕੰਮ ਕਰਕੇ ਤੂੰ ਐਂ ਦੇਖ ਲੈ ਵੀ ਜੇ ਆਪਾਂ ਹਨਾ ਜਿਵੇਂ ਤੂੰ ਗੱਲ ਕਰੀਏ ਵੀ ਇਕੱਠੇ ਹੋਏ ਨੇ ਐਨੇ, ਮੈਂ ਕਹਣਾ ਜੇ ਕਿਸੇ ਲੀਡਰ ਨੇ ਆਉਣਾ ਬੰਦੇ ਤਾਂ ਨਹੀਂ ਇਕੱਠੇ ਹੁੰਦੇ ਹਨਾ।
ਹੂੰ ਹਾਂ, ਕੋਈ ਨਹੀਂ ਆਉਂਦਾ।
ਤੇ ਆਪਣੇ ਮੋਹ ਪ੍ਰੇਮ ਨੂੰ ਬਾਈ ਹੋਰੇ ਦੇਖ ਹਨਾ ਸਾਰੇ
ਲੀਡਰਾਂ ਨੂੰ ਤਾਂ ਬਾਹਰ ਚ ਰੋੜੇ ਧਰੀ ਖੜੇ ਹੁੰਦੇ ਨੇ, ਆਪਾਂ ਤਾਂ ਠੰਡੇ ਠੁੰਡੇ ਪਏ ਨੇ, ਪੂਰਾ ਇੱਜ਼ਤ ਮਾਣ ਕਰਿਆ।
ਹਾਂ ਕਾਜੂ ਕੁਜੂ ਖਵਾਏ ਨੇ।
ਹਾਂ, ਤੇ ਬਈ ਗੱਲ ਕਰੀਏ ਟਰੈਕਟਰਾਂ ਦੇ ਕੰਮਕਾਰ ਦੀ ਹਨਾ, ਤੇ ਕਿਵੇਂ ਲੱਗਿਆ ਕੰਮਕਾਰ?
ਬਾਈ ਜੀ ਬਹੁਤ ਵਧੀਆ ਲੱਗਿਆ ਤੇ ਬਾਈ ਦਾ ਸੁਭਾਅ ਬਹੁਤ ਵਧੀਆ ਪਹਿਲੀ ਗੱਲ ਤਾਂ, ਤੇ ਕੰਮ ਸਾਨੂੰ ਬਹੁਤ ਵਧੀਆ ਲੱਗਿਆ।
ਅੱਛਾ। ਹੂੰ ਹਾਂਜੀ,
ਜਿੰਨੀ ਆਸ ਨਾਲ ਛੱਡ ਕੇ ਆਏ ਸੀ ਉਦੋਂ ਵਧੀਆ ਕੰਮ ਕਰਕੇ ਦਿੱਤਾ ਬਾਈ ਨੇ।
ਉਦੋਂ ਵਧੀਆ।
ਹਾਂਜੀ
ਸੋ ਆ ਜਦੋਂ ਬਰਾਂਡੇ 'ਚ ਲੱਗਿਆ ਹੁੰਦਾ ਟਰੈਕਟਰ, ਲਾਈਟਾਂ ਜੀਆਂ ਜਗਦੀਆਂ ਸੋਹਣੀਆਂ ਲੱਗਦੀਆਂ ਹਨਾ।
ਹਾਂਜੀ ਹਾਂਜੀ ਬਾਈ ਸਾਡੇ ਬਾਹਰਲੇ ਨੂੰ, ਸਾਡਾ ਫੋਰਨ ਚ ਆ ਬਾਈ ਕੈਨੇਡਾ ਜਸਕਰਨ ਸਿੰਘ, ਉਹਨੂੰ ਬਹੁਤ ਸ਼ੌਂਕ ਸੀ।
ਹੂੰ ਹਾਂਜੀ ਹਾਂ।
ਉਸੇ ਨੇ ਹੀ ਸਾਡੀਆਂ ਰੀਲਾਂ ਦੇਖੀਆਂ ਸੀ ਬਾਈ ਦੀਆਂ, ਉਸੇ ਨੇ ਹੀ ਕਿਹਾ ਵੀ ਆਪਾਂ ਉਸ ਬਾਈ ਤੋਂ ਤਿਆਰ ਕਰਵਾਉਣੇ ਆ, ਤੇ ਬਹੁਤ ਵਧੀਆ ਤਿਆਰ ਕੀਤੇ ਆ ਬਾਈ ਨੇ।
ਅੱਛਾ। ਹੂੰ
ਕੰਮ ਬੁੱਕ ਆਪਣਾ ਕੈਨੇਡਾ ਤੋਂ ਹੋਇਆ, ਵੈਸੇ ਬਾਈ ਆਪਣੇ ਜ਼ਿਲ੍ਹੇ ਦੀ ਆ, ਬਠਿੰਡੇ ਦੀ ਆ, ਪਿੰਡ ਮਲਤਾਨੀ ਹੈ।
ਹੂੰ ਹੂੰ
ਗੱਲ ਕਰ ਬੁਕਿੰਗ ਹੋਈ ਸੀ ਜਿਹੜੀ ਸਾਰੇ ਇਹਦੀ ਟਰੈਕਟਰਾਂ ਦੀ, ਬਾਈ ਨੇ ਉਧਰੋਂ ਕੈਨੇਡਾ ਦੀ ਬੁੱਕ ਕੀਤੇ ਸੀਗੇ ਜਿਸ ਕਾਰਨ।
ਹੂੰ ਬਾਪੂ ਜੀ, ਜਿਵੇਂ ਤੁਹਾਡੇ ਨਵੇਂ ਲਿਆਂਦੇ ਸੀ ਤੁਸੀਂ ਟਰੈਕਟਰ ਏਜੰਸੀ ਦੇ ਵਿੱਚੋਂ, ਨਹੀਂ ਉਦਾਂ ਪੁੱਛ ਰਿਹਾ, ਉਹਦੇ ਨੂੰ ਕਿਵੇਂ ਲੱਗਦੇ? ਸੋਹਣੇ ਵੱਧ ਲੱਗਦੇ ਆ ਫਿਰ?
ਉਹਦੇ ਨਾਲ ਬਹੁਤ ਸੋਹਣੇ ਲੱਗਦੇ ਆ।
ਅੱਛਾ ਜੀ, ਜੀ ਕਰਦਾ ਵੀ ਚਲਾਈਏ ਹੈ।
ਏਜੰਸੀ ਨਾਲ ਜੀ ਤਾਂ ਕਰਦਾ ਹੀ ਆ ਫਿਰ।
ਤੇ ਬਾਕੀ ਬਾਈ ਤੁਹਾਨੂੰ ਦੱਸ ਦਿਓ ਕਿਵੇਂ ਓਕੇ ਆ ਕੰਮ ਸਾਰਾ ਹੈ? ਸੋਹਣਾ ਲੱਗਿਆ?
ਪੂਰਾ ਸੋਹਣਾ ਹੈ ਜੀ।
ਹਾਏ ਹਾਏ, ਉਹ ਟਰੈਕਟਰ ਜੇ ਕੱਢ ਕੱਢ ਖੜਾਈ ਜਾਂਦਾ ਸੀ, ਹੁਣ ਪਿੱਛੇ ਖੜ ਗਿਆ ਆ ਕੇ। ਹੈਂ? ਮੈਂ ਕਹਿੰਦਾ ਗੱਡੀ ਜੀ ਸਕਾਰਪੀਓ ਵੀ ਖੜੀ ਐ ਤੇ ਵੀ ਲਵਾ ਦੇ ਲਾਈਟਾਂ ਲੁੱਟਾਂ ਜੀਆਂ ਕਪਤਾਨ।
ਹਾਂ ਬਾਈ, ਇਹ ਬਾਈ ਉਹਨੇ ਲਾਇਆ ਨਹੀਂ ਹੱਥ, ਨਵੀਂ ਲੈਤੀ ਹੈ ਨਾ, ਕੋਈ ਛੇੜਖਾਨੀ ਹਜੇ ਤੱਕ ਕੀਤੀ ਨਹੀਂ ਬਾਈ ਉਹ।
ਹੈ ਹੂੰ ਹੂੰ ਸਕਰੀਨਾਂ ਜੀਆਂ ਪਈਆਂ ਨੇ ਜਿਹੜੀਆਂ ਆਪਣੇ ਉੱਥੇ ਦੁਕਾਨ ਦੇ ਵਿੱਚ, ਉਹ ਇੱਥੇ ਲਿਆ ਕੇ ਲਾ ਦੇ, ਕੋਈ ਨਹੀਂ ਹੁੰਦਾ।
ਹਾਂ ਨਾ ਬਣਾਵਾਂਗੇ, ਇਹਦੀ ਵੀ ਗੱਲ ਕਰਾਂਗੇ।
ਤੇ ਇਹਦੇ ਗੱਲ ਕਰੀਏ ਹਨਾ, ਆਹ ਕੀ ਕੀ ਸਿਸਟਮ ਇਹਦੇ ਲਾਇਆ ਜਿਹੜਾ ਆਪਾਂ?
ਹਾਂਜੀ ਬਸ ਇੱਥੋਂ ਹੀ ਚੱਲ ਬਾਬਾ ਜੀ ਅੱਗੇ ਤੋਂ।
ਹੂੰ
ਪਹਿਲਾਂ ਤਾਂ ਬੰਪਰ ਹੈ ਇਹਨਾਂ ਦਾ।
ਠੀਕ ਆ।
ਲਗਭਗ 1.75 ਕੁਇੰਟਲ weight bumper ਤੇ ਆ।
ਅੱਛਾ।
ਹਾਂ, ਮਤਲਬ ਇਹ 1.75 ਕੁਇੰਟਲ ਦਾ ਇਹਦੇ ਲੱਗਿਆ ਤੇ 36 30 ਤੇ ਲੱਗਿਆ ਗਾ 2.5 ਕੁਇੰਟਲ ਦਾ।
ਅੱਛਾ।
ਹਾਂ, ਤੂੰ ਆਹ ਦੇਖ ਤੂੰ ਪਹਿਲਾਂ, ਤੇ ਹੱਥ ਜਿੰਨਾ ਚੌੜਾ ਤਾਂ ਇਹਦਾ ਉਹ ਹੈ ਵੱਟ।
ਬੱਲ ਪੱਕੀ ਆਊ ਹੈ ਨਾ।
ਉਹ ਕਹਿੰਦੇ ਨੀ ਸੰਘੂ ਬਾਰਡਰ ਤੇ ਧੱਕਣ ਵਾਸਤੇ, ਉਹ ਚੀਜ਼ ਹੈ।
ਉਹ ਇਹ ਕੰਮ ਕਰਦੇ ਨੇ।
ਧੱਕਦੇ ਆ ਉੱਥੇ ਜਾ ਕੇ 4x4 ਹੂੰ। ਤੇ ਇਹਦਾ ਮਤਲਬ ਬਈ ਬੰਪਰ ਵਾਲਾ ਕੰਮ ਬੰਪਰ ਕੀਤਾ ਸੀ, ਠੀਕ ਹੈ। ਬਾਕੀ ਟਰੈਕਟਰ ਦੇ ਤੁਸੀਂ ਛਤਰੀ ਹੋਊਗੀ, ਡਾਊਨ ਸੀਲਿੰਗ ਹੋਊਗੀ, ਸਿਸਟਮ ਹੋਊਗਾ।
ਇਹ ਕੰਮ ਤਾਂ ਤੇਰਾ ਮੈਂ ਕਹਿੰਦਾ ਜੱਦੀ ਪੁਸ਼ਤੀ ਆ। ਇਹ ਕੰਮ ਦਾ ਤਾਂ ਸਿਰਾ ਲਾਉਣਾ। ਮੈਂ ਬਹੁਤ ਟਰੈਕਟਰਾਂ ਤੇ, ਹਾਂ, ਇਹੀ ਚੀਜ਼ ਪਹਿਚਾਣ ਬਣਾਉਂਦੀ ਆ।
ਇਸੇ ਨੇ ਬਣਾਈ ਆਪਣੀ।
ਤੇ ਬਾਕੀ ਦੋਸਤੋ, ਤੁਸੀਂ ਆਹ ਦੇਖ ਲਓ ਹੁਣ, ਆਹ ਵੂਫਰਾਂ ਵਾਲਾ ਸਿਸਟਮ ਤਾਂ ਬਾਈ ਦਾ ਸਿਰੇ ਹੁੰਦਾ।
ਕੋਈ ਕਮੀ ਨਹੀਂ ਛੱਡੀ ਬਾਈ ਹੋਰਾਂ ਨੇ।
ਹਾਂ।
ਮਤਲਬ ਐ ਮੰਨੋ ਤੁਸੀਂ ਟਰੈਕਟਰ ਖੜਾਏ ਸੀ ਤੇ ਇਹਨਾਂ ਨੇ ਕੁਝ ਨਹੀਂ ਕਿਹਾ ਵੀ ਐ ਨਹੀਂ, ਐ ਨਹੀਂ। ਮੈਨੂੰ ਕਹਿੰਦੇ ਜਿਹੜਾ ਕੁਝ ਹੁੰਦਾ ਕਰ ਦੇ ਤੇ ਕਰੀ ਜਾ ਇਹਨੂੰ ਹੁਣ ਬਸ।
ਕਰੀ ਜਾ ਇਹਨੂੰ ਹੁਣ।
ਹਾਂ, ਵੀ ਜਿਹੜਾ ਵੀ ਕੰਮ ਕਰਨਾ।
ਤੇ ਇੱਧਰ ਵੀ, ਇਹਦੇ ਵੀ ਕੈਨੇਡਾ ਦਾ ਝੰਡਾ ਤੇ ਉਹਤੇ ਵੀ ਬਾਈ ਜਸਕਰਨ ਨੇ ਸ਼ੌਂਕ ਨਾਲ ਤਿਆਰ ਕਰਾਏ ਨੇ।
ਸ਼ੌਂਕ ਨਾਲ ਕਰਾਏ ਆ ਬਾਈ, ਹਾਂ।
ਇਹਦੇ ਵੀ ਆਹੀ ਸਿਸਟਮ ਤਿਆਰ ਕਰਿਆ ਹਨਾ?
ਇਹਦੇ ਸਿਸਟਮ ਥੋੜਾ ਜਿਹਾ ਛੋਟਾ ਲਵਾਤਾ ਸੀ ਬਾਈ ਹੋਰਾਂ ਨੇ। ਤੇ ਇੱਕ ਇਹਦੇ ਆਹ ਸਿਸਟਮ ਲਾਤਾ ਬਾਈ।
ਇਹ ਤੋਂ ਕੰਮ ਵੱਧ ਲੈਂਦੇ ਹੋਣਗੇ।
ਕੰਮ ਨਹੀਂ, ਬਸ ਉਹ ਫਿਰ ਆਇਆ ਨਾ ਬਾਈ, ਟਰੈਕਟਰ ਫਿਰ ਹੁਣ ਬਾਈ ਹੋਰਾਂ ਕੋਲ ਇੰਨੇ ਖੜੇ ਨੇ, ਬਸ ਸਾਰੇ ਉਹ ਕਹਿੰਦੇ ਸਾਰੇ ਪੰਤੀ ਲਵਾ ਲਏ ਇਹਨਾਂ ਨੇ, ਦੇਖ ਦੇਖ ਕੇ ਕਿਵੇਂ ਹੈਗਾ ਹਨਾ।
ਪਹਿਲਾਂ ਸਟਾਰਟਿੰਗ ਐ ਹੁੰਦੀ ਆ ਵੀ ਆਮ ਜੇ ਤੋਂ ਹੁੰਦੀ ਆ, ਫਿਰ ਉਦੋਂ ਬਾਅਦ ਖਾਸ ਬਣਦੇ ਬਣਦੇ ਇੱਥੇ ਆ ਜਾਂਦੀ ਆ ਲੁੱਕ ਹਨਾ।
ਤੇ ਵੱਡੀ ਗੱਲ ਬਾਈ ਇੱਕ ਹੋਰ ਹੈ, ਇੱਕ ਟਰੈਕਟਰ ਇਹਨਾਂ ਦਾ ਆਪਣੇ ਵਰਕਸ਼ਾਪ ਤੇ ਵੀ ਖੜਾ।
ਉਹ 855।
ਹਾਂ, ਉਹ ਵੀ ਬਾਈ ਹੋਰਾਂ ਦਾ ਹੀ ਆ।
ਉਹ ਵੀ ਬਹੁਤ ਸੋਹਣਾ ਤਿਆਰ ਹੋਇਆ।
ਇੱਕ ਉੱਥੇ ਖੜਾ।
ਤੇ ਤੁਹਾਨੂੰ ਕਿਵੇਂ ਲੱਗਿਆ ਕੰਮ, ਸੈੱਟ ਲੱਗਿਆ ਜੀ? ਹੈਂ? ਅੱਗੇ ਜਿਵੇਂ ਟਰੈਕਟਰਾਂ ਤੇ ਬਹਿੰਦੇ ਸੀਗੇ ਉਦੋਂ ਹੋਰ ਫੀਲਿੰਗ ਆਉਂਦੀ ਸੀ, ਹੁਣ ਕਿਵੇਂ ਆਉਂਦੀ ਆ?
ਹੁਣ ਵਧੀਆ ਹੁੰਦੀ ਆ।
ਵਧੀਆ ਆਉਂਦੀ ਆ। ਜੀ ਕਰਦਾ ਵੀ ਹੋਰ ਰੇਸ ਜੀ ਦਈਏ?
ਇਹ ਤਾਂ ਹੈ ਜੀ।
ਹੈਗੀ ਆ? ਠੀਕ ਆ।
ਬਾਕੀ ਸੋਹਣੇ ਲੱਗਦੇ ਆ, ਰਾਤ ਨੂੰ ਜਾਂਦੇ ਸੋਹਣੇ ਲੱਗਦੇ।
ਹਾਂ, ਸੋਹਣੇ ਲੱਗਦੇ ਆ।
ਤੁਰੇ ਜਾਂਦੇ ਵਧੀਆ।
ਹਾਂ। ਸੋ ਦੋਸਤੋ, ਇਹੋ ਜਿਹੇ ਟਰੈਕਟਰ ਤਿਆਰ ਕਰਾਉਣ ਦੇ ਲਈ ਕਪਤਾਨ ਨਾਲ ਇੱਕ ਵਾਰੀ ਜ਼ਰੂਰ ਗੱਲਬਾਤ ਕਰ ਲਿਓ। ਤੇ ਬਾਕੀ ਨੰਬਰ ਬੋਲ ਦੇ ਕਪਤਾਨ।
ਨੰਬਰ ਆਪਣਾ ਹੈਗਾ ਜੀ 70096 74735 ਆਪਣਾ ਕੰਟੈਕਟ ਨੰਬਰ ਹੈ ਜੀ।
ਹਾਂਜੀ। ਲੋਕੇਸ਼ਨ?
ਲੋਕੇਸ਼ਨ ਹੈਗੀ ਹੈ ਪਿੰਡ ਕੋਟਭਾਰਾ, ਜ਼ਿਲ੍ਹਾ ਬਠਿੰਡਾ ਬਾਈ।
ਠੀਕ ਹੈ।
ਤੇ ਆਪਣਾ ਇੰਸਟਾਗ੍ਰਾਮ ਤੇ ਅਕਾਊਂਟ ਬਣਿਆ ਕਪਤਾਨ ਮੋਡੀਫਿਕੇਸ਼ਨ ਦੇ ਨਾਂ ਤੇ। ਜਿਹੜੇ ਬੰਦੇ ਨੇ ਵੀ ਆਪਣਾ ਕੰਮ ਚੈੱਕ ਕਰਨਾ ਹੈ, ਅਕਾਊਂਟ ਖੋਲ੍ਹ ਕੇ ਚੈੱਕ ਕਰ ਸਕਦਾ।
ਚੈੱਕ ਕਰ ਸਕਦਾ।
ਹਾਂ।
ਸੋ ਦੋਸਤੋ, ਇਹ ਆ ਬਾਈ ਜਸਕਰਨ ਦਾ ਪਰਿਵਾਰ ਆ ਤੇ ਆਹ ਖੜੇ ਨੇ ਉਹਦੇ ਜਿਗਰੀ ਯਾਰ ਟਰੈਕਟਰ, ਹਨਾ?
ਯਾਰ, ਹਾਂ।
ਤੇ ਬਾਕੀ ਇਹਨਾਂ ਨੇ ਹੀ ਬਣਾਉਣਾ ਸਾਰਾ ਕੁਝ ਟਰੈਕਟਰਾਂ ਤੇ ਹੀ, ਆਪਾਂ ਕਹਿ ਦਈਏ ਕਮਾਈ ਕਰ ਕਰ ਜੱਟ ਨਾ ਇਹਨਾਂ ਨਾਲ ਹੀ ਬਣੇ ਆ।
ਇਹਨਾਂ ਨਾਲ ਹੀ।
ਹਨਾ? ਤੇ ਹੁਣ ਇਹਨਾਂ ਨੂੰ ਬਣਾਈ ਜਾਂਦੇ ਆ।
ਹਾਂ, ਸਹੀ ਹੈ ਗੱਲ।
ਖੁਸ਼ ਹੋ ਬਾਈ ਸਾਰੇ? ਠੀਕ ਆ, ਠੀਕ ਆ ਬਾਈ, ਕੈਨੇਡਾ ਵਾਲਾ ਮੁੰਡਾ, ਤੈਨੂੰ ਵੀ ਵਧਾਈਆਂ, ਹਨਾ? ਤੇ ਧੰਨਵਾਦ ਜੀ।